ਦੋਸਤੋ, ਬਿਲਗਾ ਦਾ ਮਹੱਲਾ ਪੱਤੀ ਪੱਟੀ, ਬਿਲਕੁਲ ਦਰਵਾਜ਼ੇ ਦੇ ਨਾਲ ਇਹ ਜੋ ਸਾਹਮਣੇ ਤੁਹਾਨੂੰ ਘਰ ਦਿਖਾ ਰਹੇ ਹਾਂ, ਜੀਤ ਸਿੰਘ NRI ਦਾ ਘਰ ਹੈ। ਜੀਤ ਸਿੰਘ ਖੁਦ ਆਪਣੇ ਨਾਲ ਅੱਜ ਹੱਡ ਬੀਤੀ ਸੁਣਾ ਰਿਹਾ ਹੈ। ਤੜਕੇ 4 ਵਜੇ ਦੀ ਘਟਨਾ ਹੈ। 4 ਵਜੇ ਜਦੋਂ ਜੀਤ ਸਿੰਘ ਆਪਣੇ ਘਰ ਚੋਂ ਬਾਹਰ ਉੱਠ ਕੇ ਵਿਹੜੇ ਵਿੱਚ ਆਉਂਦਾ ਹੈ ਤੇ ਤਿੰਨ ਪਹਿਲਾਂ ਹੀ ਉੱਥੇ ਲੁਟੇਰੇ ਤੇਜ਼ ਹਥਿਆਰਾਂ ਨਾਲ ਲੈਸ ਇਸ ਨੂੰ ਦਬੋਚ ਲੈਂਦੇ ਆ। ਪਹਿਲਾਂ ਆਪਸ ਵਿੱਚ ਧੱਕਾ ਮੁੱਕੀ ਹੋਈ, ਪਰ ਜੀਤ ਸਿੰਘ ਨੇ ਦੱਸਿਆ ਕਿ ਤੇਜ਼ ਹਥਿਆਰਾਂ ਨਾਲ ਮੇਰੇ ਤੇ ਹਮਲਾ ਕਰਨ ਦੀ ਨੀਅਤ ਨਾਲ ਜਦੋਂ ਧਮਕੀ ਦਿੱਤੀ ਤਾਂ ਮੇਰੇ ਹੱਥ ਵਿੱਚ ਪਹਿਨਿਆ ਸੋਨੇ ਦਾ ਕੜਾ, ਹੱਥਾਂ ਦੇ ਵਿੱਚੋਂ ਮੁੰਦਰੀਆਂ ਅਤੇ ਗਲ ਵਿੱਚੋਂ ਚੈਨੀ ਉਤਾਰ ਲਈ ਗਈ। ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ ਹੈ। ਇਹ ਕਿਵੇਂ ਘਰ ਵਿੱਚ ਦਾਖਲ ਹੋਏ, ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਲੁਟੇਰਿਆਂ ਨੇ, ਆਓ ਦੋਸਤੋ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ। ਬਿਲਗੇ ਦੇ ਵਿੱਚ ਇਹ ਦੂਸਰੀ ਘਟਨਾ ਜਦੋਂ ਸਵੇਰ ਸਮੇਂ ਵਾਪਰੀ। ਪਹਿਲਾਂ ਨਿਰਮਲ ਸਿੰਘ NRI ਨੂੰ ਲੁੱਟਿਆ ਗਿਆ, ਉਹਦਾ ਸੋਨੇ ਦਾ ਕੜਾ ਉਸ ਵੇਲੇ ਉਤਾਰਿਆ ਜਦੋਂ ਉਹ ਗੁਰੂ ਘਰ ਨੂੰ ਕਰੀਬ 6 ਵਜੇ ਜਾ ਰਿਹਾ ਸੀ। ਅਜੇ ਪੁਲਿਸ ਬਿਲਗੇ ਦੀ ਉਸ ਘਟਨਾ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਫੜ ਨਹੀਂ ਸਕੀ, ਭਾਵੇਂ ਕਿ ਬਿਲਗਾ ਪੁਲਿਸ ਦਾਅਵਾ ਕਰਦੀ ਹੈ ਕਿ ਉਕਤ ਲੁਟੇਰਿਆਂ ਦੀ ਜਿਹੜੀ ਪਹਿਚਾਣ ਹੋ ਚੁੱਕੀ ਹੈ, ਇਹ ਦੂਸਰੀ ਘਟਨਾ ਘਟ ਗਈ ਹੈ। ਪੁਲਿਸ ਅੱਜ ਇਸ ਘਟਨਾ ਨੂੰ ਲੈ ਕੇ ਜਾਂਚ ਕਰ ਰਹੀ ਹੈ, ਕੈਮਰੇ ਖੰਗਾਲ ਰਹੀ ਹੈ। ਇਸ ਮੁਹੱਲੇ ਦੇ ਵਿੱਚ ਪਹਿਲਾਂ ਵੀ ਇੱਕ ਕੋਠੀ ਦੇ ਵਿੱਚ ਚੋਰਾਂ ਨੇ ਕੀਮਤੀ ਸਮਾਨ, ਗਹਿਣੇ ਚੋਰੀ ਕਰ ਲਏ ਸੀ। ਦੂਸਰੀ ਘਟਨਾ ਹੈ ਕਿ ਪੁਲਿਸ ਇਸ ਘਟਨਾ ਵਿੱਚ ਸ਼ਾਮਲ ਦੋਸ਼ੀਆਂ ਨੂੰ ਫੜਨ ਵਿੱਚ ਕਾਮਯਾਬ ਹੋ ਸਕਦੀ ਹੈ, ਇਹ ਆਉਣ ਵਾਲੇ ਸਮੇਂ ਦਾ ਸਵਾਲ ਹੈ। ਆਓ ਮੌਕੇ ਤੋਂ ਮਿਲੀ ਜਾਣਕਾਰੀ ਅਤੇ ਉਕਤ ਪਰਿਵਾਰ ਦਾ ਕੀ ਕਹਿਣਾ ਹੈ ਜੋ ਵਿਦੇਸ਼ ਵਿੱਚੋਂ ਇੱਥੇ ਆਇਆ ਹੈ। ਪਹਿਲਾਂ ਹੀ ਚੋਰਾਂ ਨੇ NRI ਦੀਆਂ ਕੋਠੀਆਂ ਅਤੇ ਇਹ ਲੁੱਟਮਾਰ ਕਰ ਕਰਕੇ ਇਹਨਾਂ ਸਾਡੇ NRI ਭੈਣ ਭਰਾਵਾਂ ਨੂੰ ਇੱਥੇ ਆਉਣ ਤੋਂ ਮਜਬੂਰ ਕਰ ਦਿੱਤਾ, ਇਹ ਹਾਲਾਤ ਬਣਾ ਦਿੱਤੇ ਹੈ, ਜਿਸ ਨੂੰ ਲੈ ਕੇ NRI ਹੁਣ ਇੱਥੇ ਬਜ਼ੁਰਗ ਆਉਣਾ ਪਸੰਦ ਨਹੀਂ ਕਰਦੇ। ਆਓ, ਇਹ ਵਾਕਿਆ ਹੀ NRI ਨੇ ਕਿਹਾ ਕਿ ਹੁਣ ਇੱਥੇ ਆਉਣ ਤੋਂ ਸਾਨੂੰ ਬੱਚੇ ਰੋਕ ਸਕਦੇ ਆ। ਤੁਸੀਂ ਵੀ ਸੁਣੋ।
ਫੇਰ ਮੈਂ ਬਾਹਰ ਨੂੰ ਨਿਕਲਣ ਲੱਗਾ ਸੀ, ਮੈਂ ਕਿਹਾ ਪਾਣੀ ਲਾ ਦੇਵਾਂ।
ਠੀਕ ਆ।
ਉਹ ਨਿਕਲਣ ਦੀ ਦੇਰ, ਉਹ ਤਾਂ ਖੁੰਦੇ ਖੁੰਝੇ ਲੁਕੇ ਪਰਲੇ ਪਾਸੇ।
ਹਾਂਜੀ, ਆਪਣਾ ਕੀ ਨਾਂ ਆ ਜੀ?
ਮੇਰਾ ਨਾਂ ਜੀਤ ਸਿੰਘ।
ਜੀਤ ਸਿੰਘ ਜੀ, ਕੀ ਵਾਕਿਆ ਹੋਇਆ ਤੁਹਾਡੇ ਨਾਲ?
ਵਾਕਿਆ ਕਿ ਵੀ ਮਤਲਬ ਇਹ ਮੇਰੇ ਕੜਾ ਸੀ, ਦੋ ਮੁੰਦੀਆਂ ਸੀ।
ਹਾਂ।
ਚੈਨੀ ਸੀ, ਇਹ ਲੈ ਗਏ।
ਅੱਛਾ।
ਤਿੰਨ ਜਾਣੇ ਸੀ।
ਕਿੰਨੇ ਜਣੇ? ਤਿੰਨ ਜਣੇ ਸੀ?
ਤਿੰਨ ਜਾਣੇ ਸੀ।
ਮੂੰਹ ਬੰਨੇ ਸੀ?
ਮੂੰਹ ਬੰਨੇ ਸੀ।
ਹਾਂਜੀ।
ਇੱਕ ਦੇ, ਦੋਵਾਂ ਦੇ ਹੱਥ 'ਚ ਉਹ ਜਿਹੜੇ ਕਿਰਪਾਨਾਂ ਹੁੰਦੀਆਂ ਨਿਹੰਗ ਸਿੰਘਾਂ ਕੋਲ।
ਹਾਂ।
ਇਹ ਜੋ ਆ ਨਹੀਂ ਬਰਛੀਆਂ।
ਜੀ।
ਇੱਕ ਉਹ ਕਿਰਪਾਨ ਸੀ।
ਇੱਕ ਉਹ ਕਿਰਪਾਨ ਸੀ। ਤਿੰਨ ਜਣੇ?
ਤਿੰਨ ਜਣੇ ਸੀ।
ਤੇ ਤੁਹਾਨੂੰ ਕੀ ਲੱਗਦਾ ਤੁਹਾਡੇ ਘਰ 'ਚ ਕਿੱਦਾਂ ਐਂਟਰ ਹੋਏ?
ਮੇਰਾ ਆਪਣਾ ਆਈਡੀਆ ਵੀ ਇਧਰੋਂ ਉਹ ਆ ਪੌੜੀਆਂ ਲੱਗੀਆਂ ਨਾ।
ਹਾਂ।
ਆ ਦੇਖੋ, ਇਹ ਪਹਿਲਾਂ ਸਾਡਾ ਹੀ ਘਰ ਹੈ, ਸਾਡੇ ਚਾਚੇ ਦੇ ਮੁੰਡੇ ਪੋਤੇ ਨੂੰ ਵੇਚਤਾ।
ਜੀ।
ਮੈਨੂੰ ਲੱਗਦਾ ਵੀ ਇੱਥੋਂ ਚੜ੍ਹ ਕੇ ਉੱਪਰ ਆ ਕੇ ਨਾ ਇੱਥੋਂ ਟੱਪੇ ਆ, ਇੱਥੋਂ ਟੱਪ ਕੇ।
ਤੁਹਾਨੂੰ ਲੱਗਦਾ ਵੀ ਇਹ ਜਿਹੜਾ ਘਰ ਬਣਦਾ ਆ, ਇਹਨੂੰ ਪੌੜੀਆਂ ਲੱਗੀਆਂ, ਇਹਦੀ ਚੜ੍ਹ ਕੇ ਉੱਪਰ ਦੀ ਇੱਧਰ ਦੀ ਆਏ, ਇੱਥੋਂ ਚੜ੍ਹ ਕੇ ਫੇਰ
ਹਾਂ, ਇਹਨੂੰ ਪੌੜੀਆਂ ਲੱਗੀਆਂ ਆ, ਚੜ੍ਹ ਕੇ ਦਰਵਾਜ਼ੇ ਥਣੀ ਆਏ ਆ। ਹਾਂਜੀ, ਡੋਰਾਂ ਲੱਗੀਆਂ ਸੀ, ਜਿੰਦੇ ਨਹੀਂ ਅੰਦਰ ਲਾਏ,
ਤੁਹਾਡਾ ਮੰਨਣਾ ਵੀ ਆਹ ਡੋਰਾਂ ਲੱਗੀਆਂ ਸੀ,
ਡੋਰਾਂ ਲੱਗੀਆਂ ਸੀ, ਅੰਦਰੋਂ ਕੁੰਡਲ ਲੱਗੇ ਸੀ ਨਾ।
ਤੇ ਫਿਰ ਤੁਹਾਡੇ ਮੁਤਾਬਕ ਫੇਰ ਇੱਧਰ ਦੀ ਵਾਪਸ ਗਏ
ਉਹ ਇੰਦੀ ਨਹੀਂ ਗਏ, ਜੇ ਉਹ ਇੰਦੀ ਆਏ ਹੁੰਦੇ ਤਾਂ ਉਹਨੇ ਇੰਦੀ ਜਾਣਾ ਸੀ, ਸਮਝਦੇ ਨਾ?
ਜੀ। ਤੇ ਤੁਹਾਡਾ ਹਿਸਾਬ ਨਾਲ ਕਿੱਧਰੋਂ ਆਏ ਤਾਂ ਕਿੰਦੀ ਗਏ?
ਮੇਰੇ ਹਿਸਾਬ ਨਾਲ ਉਹਨੇ ਉੱਥੋਂ ਲੰਮ ਕੇ ਆ ਤਾਰ ਕੱਢ ਲਈ, ਕੱਢ ਕੇ ਤਾਂ ਉਹ ਜੈ ਹੀ ਇੰਦੀ ਆ ਤਿੰਨੇ
ਅੱਛਾ, ਆਹ ਜਿਹੜੀ ਤਾਰ ਪਈ ਆ, ਇਹ ਗੇਟ ਦੇ ਇੱਧਰਲੇ ਪਾਸੇ ਕੁੰਡੀ ਦੇ ਵਿੱਚ ਪਾਈ ਸੀ
ਕੁੰਡੀ ਦੇ ਵਿੱਚ ਏਦਾਂ ਲਾ ਕੇ ਨਾ,
ਜੀ।
ਕਿਉਂ ਕਦੇ ਗਏ ਹੀ ਨਹੀਂ ਇੱਕ ਦੋ ਵਾਰੀ ਕਿਤੇ ਜਾਣਾ ਤਾਂ ਐਂ ਨਹੀਂ, ਬਸ ਏਦਾਂ ਕੁੰਡ ਤਾਰ ਵਿੱਚ ਫਸਾਈ ਹੁੰਦੀ ਵੀ ਨਿਕਲਣ ਤੋਂ, ਉਹਨੇ ਉੱਤੋਂ ਲੰਮ ਕੇ ਤਾਰ ਕੱਢ ਕੇ।
ਹਾਂਜੀ, ਤੁਹਾਡਾ ਮੰਨਣਾ ਵੀ ਆ ਉੱਪਰਲਾ ਜਿਹੜਾ ਥਾਂ ਖਾਲੀ ਆ, ਇਹਦੀ ਲੰਮ ਕੇ ਤਾਰ ਕੱਢ ਕੇ ਤੇ ਸਾਹਮਣੇ ਗਏ ਇੱਥੇ।
ਹਾਂਜੀ, ਇਹਦੀ ਗਏ ਆ, ਮੇਰੇ ਸਾਹਮਣੇ ਗਏ ਆ ਇਹਦੀ ਫਿਰ ਤਿੰਨੇ। ਹਾਂ,
ਅੱਛਾ, ਸਵੇਰ ਦਾ ਤੁਸੀਂ ਵਾਕਿਆ ਦੱਸ ਰਹੇ ਆ, ਸਵੇਰ ਦਾ ਕਿੰਨੇ ਵਜੇ ਦਾ
ਬਾਕਾ ਤਕਰੀਬਨ 4 ਵਜੇ ਦਾ 5 ਮਿੰਟ ਰਹਿੰਦੀਆਂ ਤੇ ਹੋ ਜਾਂ 5 ਮਿੰਟ ਵਾਸਤੇ ਉਹ ਇੱਥੇ।
ਤੇ
ਮੈਂ 6 ਵਜੇ ਜਾਣਾ ਸੀ ਤਾਂ 5 ਵਜੇ ਉਹ ਨਾ 4 ਵਜੇ ਸੀ।
ਜੀ?
ਮੈਂ ਕਿਹਾ ਚੱਲ ਪਾਣੀ ਲਾ ਕੇ ਤਾਂ ਮੈਂ ਨਹਾ ਨੂਹ ਕੇ ਤਿਆਰ ਹੋ ਜਾਂਦਾ।
ਅੱਛਾ ਜੀ,
ਜਦ ਮੈਂ ਦਰ ਖੋਲ੍ਹਿਆ ਤਾਂ ਉਹ ਉੱਥੇ ਖੜ੍ਹੇ ਸੀ, ਜੇ ਤਾਂ ਮੋਹਰੇ ਹੁੰਦੇ ਸਾਹਮਣੇ ਫਿਰ ਤਾਂ ਮੈਂ ਦੱਸ ਪੈਣਾ ਸੀ। ਜਦ ਮੈਂ ਡੋਰ ਖੋਲ੍ਹਣ ਦੀ ਦੇ ਰਿਹਾ, ਜਦ ਤੂੰ ਦੇਖਿਆ ਮੈਂ ਦੋ ਕਰਮ ਕੀ ਮੋਰ ਨੂੰ ਆਇਆ, ਜਦ ਤੂੰ ਚੁੰਬੜ ਗਿਆ ਮੈਨੂੰ ਆ ਕੇ।
ਅੱਛਾ, ਤੁਹਾਨੂੰ ਫੜ ਲਿਆ।
ਹਾਂ,
ਕੀ ਕਹਿੰਦੇ ਫੇਰ?
ਨਹੀਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਹੱਥ ਪਾਈ ਹੋਇਆ, ਉਹ ਮੋਹਰਲੇ ਕੋ ਕਿਰਪਾਨ ਸੀ, ਮੈਂ ਕਿਹਾ ਵੀ
ਅੱਛਾ ਜੀ, ਨੁਕਸਾਨ ਹੋ ਸਕਦਾ।
ਹਾਂ ਨੁਕਸਾਨ ਹੋ ਸਕਦਾ।
ਅੱਛਾ ਜੀ, ਫਿਰ ਤੁਹਾਡੇ ਕੋਲ ਕੀ ਕੀ ਲੈ ਗਏ?
ਇੱਕ ਕੜਾ, ਇੱਕ ਐਸਾ ਹੱਥੀ ਮੰਦੀ, ਇੱਕ ਐਚ, ਤਾਂ ਇੱਕ ਚੈਨੀ। ਘੜੀ ਵੀ ਲਾਈ ਸੀ, ਉਹ ਘੜੀ ਇੱਥੇ ਡੱਪੇ ਥੱਲੇ ਘੜੀ ਹੈਗੀ ਇੱਥੇ ਟੁੱਟੇ।
ਇਹ ਕੜੀ ਰਹਿ ਗਈ ਇੱਥੇ। ਤੇ ਸੋਨਾ ਕੁੱਲ ਕਿੰਨਾ ਵਜਨ ਹੋਊ
ਤਕਰੀਬਨ 10 ਕੁ ਤੋਲੇ ਦਾ,
ਤੇ ਕਿੰਨੇ ਕੁ ਲੱਖ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
9-10 ਦਾ ਤਾਂ ਹੋ ਹੀ ਗਿਆ।
9-10 ਲੱਖ ਦਾ ਨੁਕਸਾਨ ਹੋ ਗਿਆ।
ਹਾਂ
ਤੇ ਪੁਲਿਸ ਨੂੰ ਸ਼ਿਕਾਇਤ ਕਰਤੀ?
ਹਾਂਜੀ, ਉਹ
ਪੁਲਿਸ ਮੌਕਾ ਦੇ ਗਈ ਆ?
ਮੁੱਖ ਪੁਲਿਸ ਆਹ ਖੜੀ ਉੱਥੇ ਬਾਹਰ।
ਠੀਕ ਹੈ। ਤੇ ਤੁਹਾਨੂੰ ਕੀ ਲੱਗਦਾ ਵੀ ਕੋਈ ਪਹਿਲਾਂ ਵੀ ਤਾਂ ਕੋਈ ਦੇਖਿਆ ਤੁਸੀਂ ਵੀ ਤੁਹਾਡੇ ਨਿਗਾਹ ਰੱਖਦਾ ਹੋਵੇ ਤੁਹਾਡੇ ਤੇ?
ਨਹੀਂ ਅੱਗੇ ਕਦੇ ਨਹੀਂ ਹੈ ਇਹ ਸਾਰੇ ਉਹ ਤਾਂ ਹੁਣ ਇੱਦਾਂ ਕੀ ਪਤਾ, ਸਾਡੇ ਨਾਲ ਨਹੀਂ ਗੱਲ ਇੱਦਾਂ ਹੋਈ ਆ। ਐਵੇਂ ਕਹਾਂ, ਇੱਕ ਤਾਂ ਹੁੰਦੀ ਆ ਵੀ ਲੱਗਦੀ ਆ ਕਿਸੇ ਨਾਲ ਹੋਇਆ ਕਿਸੇ ਨੂੰ।
ਕਿਹੜੇ ਮੁਲਕ ਚੋਂ ਆਏ ਤੁਸੀਂ?
ਇੰਗਲੈਂਡ ਤੋਂ
ਕਿੰਨੀ ਦੇਰ ਤੋਂ ਰਹਿ ਰਹੇ ਇੱਥੇ ਹੁਣ ਇਸ ਵੇਲੇ?
ਪਿਛਲੇ ਹਫ਼ਤੇ ਆਏ ਆ ਅਸੀਂ, ਐਤਵਾਰ ਨੂੰ ਆਏ ਆ।
ਪਿਛਲੇ ਹਫ਼ਤੇ ਆਏ।
ਆਪ ਆਹ ਐਤਵਾਰ ਛੱਡ ਕੇ ਉਦੋਂ ਪਿਛਲੇ ਐਤਵਾਰ।
ਪਹਿਲਾਂ ਵੀ ਕਦੀ ਇੱਦਾਂ ਦੀ ਘਟਨਾ ਵਾਪਰੀ ਤੁਹਾਡੇ ਨਾਲ?
ਨਹੀਂ, ਅਸੀਂ ਹਰ ਸਾਲ ਆਉਂਦੇ ਹਾਂ।
ਕੀ ਮਹਿਸੂਸ ਕਰਦੇ ਆ ਇਸ ਵੇਲੇ ਮਨ ਨੂੰ?
ਮਨ ਨੂੰ ਕੀ ਕਰਨਾ ਫਿਰ ਹੁਣ, ਨੁਕਸਾਨ ਤਾਂ ਨੁਕਸਾਨ ਹੀ ਆ। ਪੈਸਾ ਡੱਪੇ ਦਾ ਬੰਦਾ ਡੱਕ ਕੇ ਖੜ ਕੇ ਚੱਕਦਾ ਆ।
ਜੀਤ ਸਿੰਘ ਜੀ, ਤੁਸੀਂ ਜਦੋਂ ਵੀ ਬਾਹਰੋਂ ਆਉਂਦੇ ਆ, ਅਸੀਂ ਮਹਿਸੂਸ ਕਰਦੇ ਆ ਵੀ ਇੱਥੇ ਆ ਕੇ ਆਪਣਾ ਵੀ ਜੋ ਵੀ ਭਾਈਚਾਰੇ ਦੇ ਵਿੱਚ ਕੋਈ ਦੁੱਖ ਸੁੱਖ ਕੋਈ,
ਹਾਂਜੀ।
ਹਮੇਸ਼ਾ ਜਿਹੜਾ ਆ ਜਾਂ ਆ ਕੇ ਸੁੱਖਾਂ ਜਿਹੜੀਆਂ ਲਾਹੁੰਦੇ ਆ।
ਹਾਂਜੀ, ਹਾਂਜੀ।
ਤੇ ਇੱਥੇ ਦੀ ਮਾਰਕੀਟ ਨੂੰ ਹੁਲਾਰਾ ਦਿੰਦੇ ਆ।
ਹਾਂਜੀ, ਹਾਂਜੀ।
ਤੇ ਜਦੋਂ ਇਹੋ ਜਿਹੀ ਘਟਨਾ ਤੁਹਾਡੇ ਨਾਲ ਵਾਪਰਦੀ ਆ, ਸਾਨੂੰ ਵੀ ਬਹੁਤ ਦੁੱਖ ਹੋਇਆ। ਤੇ ਮੈਂ ਜਾਣਨਾ ਚਾਹੁੰਦਾ ਹਾਂ ਵੀ ਚਾਹੇ ਸਾਡੇ ਇੱਥੇ ਦੇ ਗੁਰੂ ਘਰ ਆ, ਚਾਹੇ ਖੇਡਾਂ ਨਾਲ ਸੰਬੰਧਿਤ ਕੋਈ ਵੀ ਕੰਮ ਆ, ਉਹਦੇ ਵਿੱਚ ਤੁਹਾਡਾ ਬਹੁਤ ਯੋਗਦਾਨ ਆ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ, ਜਿਹੜੀ ਅੱਜ ਤੁਹਾਨੂੰ ਨਿਰਾਸ਼ਾ ਹੋਈ ਆ, ਤੁਹਾਡੀ ਜਿਹੜੀ ਇਹ ਲੁੱਟ ਖੋਹ ਤੁਹਾਡੇ ਨਾਲ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਠੱਲ੍ਹ ਪੈਣੀ ਚਾਹੀਦੀ ਆ। ਅਸੀਂ ਹਰ ਇੱਕ ਤਰ੍ਹਾਂ ਪਿੰਡ ਦੇ ਨਾਲ ਖੜ੍ਹੇ ਹਾਂ।
ਜੀ।
ਤੇ ਗੁਰੂ ਘਰ ਬਣਿਆ, ਉੱਥੇ ਵੀ ਅਸੀਂ ਕਿਤੇ ਵੀ ਕੋਈ ਕੰਮ ਹੁੰਦਾ ਨਾਲ ਅਸੀਂ ਯੋਗਦਾਨ ਪਾਉਂਦੇ ਹਾਂ। ਕਿਸਾਨ ਮੋਰਚਾ ਲੱਗਾ, ਉੱਥੇ ਪਾਇਆ।
ਜੀ।
ਤੇ ਇਹ ਤਾਂ ਹੁਣ ਸਰਕਾਰ ਸੋਚੇ ਜਾਂ ਜਿਹੜੇ ਮੋਹਰੀ ਆ, ਉਹ ਸਰਕਾਰ ਦੇ ਗਲ 'ਚ ਅੰਗੂਠਾ ਦੇਣ ਵੀ ਇਹ ਕੀ ਹੋ ਰਿਹਾ।
ਬਿਲਕੁਲ।
ਹੈ ਕਿ ਨਹੀਂ?
ਤੇ ਹੁਣ ਤੱਕ ਜਿੱਦਾਂ ਤੁਸੀਂ ਗੱਲ ਕੀਤੀ ਆ ਕਿਸਾਨ ਮੋਰਚੇ ਦੀ, ਤੇ ਜਦੋਂ ਵੀ ਇੱਥੇ ਕੋਈ ਅੰਦੋਲਨ ਚੱਲਦਾ ਆ, ਕੋਈ ਵੀ ਦੁੱਖ ਦਾ ਸਮਾਂ ਆਉਂਦਾ,
ਹਾਂਜੀ। ਅਸੀਂ ਨਾਲ ਖੜ੍ਹਦੇ ਹਾਂ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਇਹੀ ਕਹਿੰਦੇ, ਦੇਖੋ, ਇੱਥੇ ਵਾਲੇ ਆਪਣਾ ਕੰਮ ਕਾਰ ਛੱਡ ਕੇ ਜਾਂਦੇ ਆ।
ਜੀ।
ਅਸੀਂ ਤਾਂ ਨਹੀਂ ਜਾ ਸਕਦੇ ਨਾ।
ਠੀਕ ਹੈ।
ਅਸੀਂ ਇਹਨਾਂ ਦੀ ਜਿਹੜੀ ਮਦਦ ਕਰ ਸਕਦੇ ਪੈਸੇ ਧੇਲੇ ਦੀ, ਉਹ ਅਸੀਂ ਕਰਦੇ ਹਾਂ। ਆਹ ਸਾਰੇ ਬੈਠੇ ਆ, ਸੁਣਦੇ ਆ।
ਜੀ।
ਅਸੀਂ ਨਾਲ ਖੜ੍ਹਦੇ ਹਾਂ।
ਬਿਲਕੁਲ।
ਮੈਂ ਇਕੱਲਾ ਨਹੀਂ, ਨਾਲ ਹੋਰ ਵੀ ਪਾਸੇ ਦੀ, ਮੈਂ ਆਪਣੇ ਪਾਸੇ ਦੀ ਗੱਲ ਕਰ, ਪਰ ਸਾਰੇ ਪਾਸਿਆਂ ਨੇ ਕੀਤਾ ਆ। ਤੇ
ਅੱਜ ਆਪਾਂ ਕਹਿ ਸਕਦੇ ਹਾਂ ਵੀ ਅੱਜ ਇਹ ਸਭ ਕੁਝ
ਆਹ ਕੁਛ ਸਾਡੇ ਨਾਲ ਹੋਇਆ, ਕੱਲ੍ਹ ਨੂੰ ਹੋਰ ਕਿਸੇ ਨਾਲ, ਇਹਨਾਂ ਬਾਹਰਲੇ ਨਾਲ ਹੋਊਗਾ।
ਜੀ।
ਇਹ ਹੋਊਗਾ ਤਾਂ ਫਿਰ ਹੌਲੀ ਹੌਲੀ ਜਾਂ ਸਾਡੇ ਨਾਲ ਹੋਣ ਲੱਗ ਪਿਆ, ਸਾਡੇ ਨਿਆਣਿਆਂ ਨੇ ਤਾਂ ਆਉਣਾ ਹੀ ਨਹੀਂ ਫਿਰ।
ਸਹੀ ਆ।
ਹੈ ਕਿ ਨਹੀਂ? ਜਿਹੜੇ ਹੁਣ ਬੜੇ ਕੰਮ ਆ, ਉਹ ਇਹ ਕਰਦੇ ਆ ਮੋਹਰੇ ਹੋ ਕੇ। ਅਸੀਂ ਇਹ ਨਹੀਂ ਕਹਿੰਦੇ, ਜਿਹੜੇ ਮੋਹਰੀ ਚੰਗੇ ਆ, ਉਹ ਕਰਦੇ ਆ, ਪਰ ਪੈਸੇ ਦਾ ਯੋਗਦਾਨ ਤਾਂ ਅਸੀਂ ਦਿੰਦੇ ਆ ਨਾ।
ਬਿਲਕੁਲ ਸਹੀ ਗੱਲ।
ਆਹ ਗੁਰੂ ਘਰ ਸੀ ਵਿੱਚੇ, ਉਹ ਦਿੱਲੀ ਵਾਲੇ ਛੱਡ ਕੇ ਚੱਲ ਗਏ। ਅਸੀਂ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਬੰਨੇ ਲਾਇਆ ਬੇੜਾ।
ਪੱਤੀ ਪੱਟੀ ਦਾ।
ਹਾਂਜੀ।
ਜੀ।
ਪਿਪਲੀ ਸਾਹਿਬ ਗੁਰਦੁਆਰੇ ਲੰਗਰ ਹਾਲ ਵਿੱਚੇ ਰਹਿ ਗਏ, ਹੋਰ ਕੰਮ ਰਹਿ ਗਏ ਸੀ, ਅਸੀਂ ਪੈਸੇ ਇਕੱਠੇ ਕਰਕੇ ਸਾਰਾ ਕੀਤਾ।
ਕੁਲਵਿੰਦਰ ਕੌਰ ਜੀ, ਇਹ ਜਿਹੜੀ ਅੱਜ ਸਵੇਰੇ ਅਰਲੀ ਮਾਰਨਿੰਗ ਇਹ ਘਟਨਾ ਵਾਪਰੀ ਆ, ਇਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਨੂੰ ਰੋਸ ਆਉਂਦਾ ਆ ਕਿ ਅਸੀਂ ਆਪਣੇ ਮੁਲਕ ਆਏ ਆ, ਤੁਸੀਂ ਫਰੀਲੀ ਰਹਿ ਵੀ ਨਹੀਂ ਸਕਦੇ, ਹੈ ਨਾ?
ਜੀ।
ਕਿ ਹਰ ਵੇਲੇ ਡਰਨਾ ਪੈਂਦਾ ਆ।
ਵੱਡਾ ਨੁਕਸਾਨ ਹੋ ਗਿਆ ਤੁਹਾਡਾ ਅੱਜ।
ਨੁਕਸਾਨ ਵੱਡਾ ਹੋ ਗਿਆ।
ਕੀਮਤੀ ਗਹਿਣੇ ਜਿਹੜੇ ਲੁੱਟੇ ਗਏ ਆ।
ਹਾਂਜੀ।
ਤੇ ਅੱਜ ਮਨ ਚੋਂ ਕਿਹੋ ਜਿਹੀ ਆਵਾਜ਼ ਨਿਕਲਦੀ ਆ?
ਮੁੜ ਕੇ ਆਉਣ ਨੂੰ ਜੀਅ ਨਹੀਂ ਕਰਨਾ ਇੱਧਰ ਆਪਣੇ ਮੁਲਕ ਨੂੰ।
ਬੜੇ ਦੁਖੀ ਮਨ ਨਾਲ ਕਹਿ ਰਹੇ।
ਹਾਂਜੀ।
ਸਾਡੇ ਬੱਚਿਆਂ ਨੇ ਨਹੀਂ ਆਉਣ ਦੇਣਾ ਸਾਨੂੰ ਇਕੱਲਿਆਂ ਨੂੰ।
ਹਾਂ।
ਅੱਗੇ ਅਸੀਂ ਹਰ ਸਾਲ ਆਉਂਦੇ ਹਾਂ, ਪਰ ਹੁਣ ਉਹਨੇ ਕਹਿਣਾ ਨਹੀਂ।
ਸਹੀ ਗੱਲ ਹੈ ਤੁਹਾਡੀ। ਹਾਂਜੀ ਮਾਸਟਰ ਜੋਗਿੰਦਰ ਸਿੰਘ ਜੀ, ਅੱਜ ਇਹ ਜਿਹੜਾ ਚੋਰੀ ਦੀ ਘਟਨਾ ਵਾਪਰੀ ਆ, ਇਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਜੀ, ਮੈਂ ਜੀ ਪਿਛਲੇ ਲੰਬੇ ਸਮੇਂ ਤੋਂ ਆਪਣੇ ਪਿੰਡ ਦੇ ਵਿੱਚ ਇੱਦਾਂ ਦੀਆਂ ਬਹੁਤ ਵਾਰਦਾਤਾਂ ਹੁੰਦੀਆਂ।
ਜੀ।
ਪ੍ਰਬੰਧ ਨੂੰ ਵੀ ਬਹੁਤ ਕਹੀਦਾ ਆ।
ਨਿੰਮੂ ਦੀ ਵੀ ਇੱਦਾਂ ਹੋਈ ਆ।
ਬਾਕੀ ਦੇਖਣ ਚ ਆਉਂਦਾ ਵੀ ਸਪੈਸ਼ਲੀ ਜਿਹੜੇ NRI ਵੀਰ ਭੈਣਾਂ ਆਉਂਦੇ ਨੇ, ਇਹਨਾਂ 'ਤੇ ਜ਼ਿਆਦਾ ਇਹ ਜਿਹੜੇ ਆਪਣੇ ਕਹਿ ਲਓ ਪਿੰਡ ਦੇ ਵਿਹਲੇ ਬੱਚੇ, ਜਿਹੜੀਆਂ ਨਾ ਸਰਕਾਰਾਂ ਨੇ ਉਹਨਾਂ ਵੱਲ ਧਿਆਨ ਦਿੱਤਾ, ਨਾ ਘਰਦਿਆਂ ਨੇ ਦਿੱਤਾ, ਉਹਨਾਂ ਦੇ ਕਾਰਨ ਜਿਹੜੇ ਸਾਡੇ ਵੀਰ ਭੈਣਾਂ NRI ਵੀਰ ਬਾਹਰੋਂ ਕਮਾਈਆਂ ਕਰਕੇ ਸਾਡੇ ਪਿੰਡ ਦਾ ਭਲਾ ਚਾਹੁੰਦੇ ਆ, ਸਮਾਜ ਦਾ ਭਲਾ ਚਾਹੁੰਦੇ ਆ, ਇਹ ਵਿਗੜੇ ਹੋਇਆ ਅਨਸਰ ਇਹਨਾਂ ਲੋਕਾਂ ਨੂੰ ਵੀ ਬੜੀ ਵੱਡੀ ਪਰੇਸ਼ਾਨੀ ਦੇ ਰਿਹਾ।
ਜੀ, ਜੀ।
ਜਿਵੇਂ ਇਹਨਾਂ ਦੀ ਮੈਂ ਗੱਲਬਾਤ ਸੁਣ ਕੇ ਬੀਬੀ ਬੜੀ ਘਬਰਾਈ ਹੋਈ ਆ, ਉਹਨਾਂ ਤੋਂ ਸੁਣਨ ਨੂੰ ਮਿਲਦਾ ਸੀ ਵਾਪਸ ਕਦੀ ਮੁੜ ਕੇ ਆਉਣਾ ਹੀ ਨਹੀਂ, ਹੈ ਨਾ?
ਜੀ।
ਹੈ ਵੀ ਗੱਲ ਉਹਨਾਂ ਦੀ ਸੱਚੀ ਆ, ਇੱਥੇ ਸੁਰੱਖਿਅਤ ਨਹੀਂ ਹੈਗੇ ਲੋਕ। ਅਸੀਂ ਹੁਣ ਪੁਲਿਸ ਰਿਪੋਰਟ ਕਰ ਦਿੱਤੀ ਹੈ।
ਜੀ।
ਪੁਲਿਸ ਖਾਨਾ ਪੂਰਤੀ ਕਰੂਗੀ।
ਜੀ।
ਉਸ ਤੋਂ ਬਾਅਦ ਜੋ ਕੁਛ ਫਿਰ ਹੁੰਦਾ ਰਹਿੰਦਾ, ਉੱਦਾਂ ਹੀ ਹੁੰਦਾ ਰਹਿੰਦਾ। ਇਹ ਵਾਰ-ਵਾਰ ਘਟਨਾਵਾਂ ਵਾਪਰਦੀਆਂ, ਪ੍ਰਬੰਧ ਦੀ ਬਹੁਤ ਅਣਗਹਿਲੀ ਹੈ।
ਜੀ।
ਪੁਲਿਸ ਜੇ ਕਿਸੇ ਨੂੰ ਲੱਭ ਵੀ ਲੈਂਦੀ ਹੈ, ਮੇਰਾ ਖਿਆਲ ਉਹਨੂੰ ਪਕੜਦੀ ਵੀ ਨਹੀਂ।
ਠੀਕ ਹੈ।
ਜੇ ਪਕੜ ਵੀ ਲੈਂਦੀ ਆ, ਮੇਰਾ ਖਿਆਲ ਜੇ ਕੋਈ ਸਖਤੀ ਵਰਤੇ, ਕੋਈ ਕਾਨੂੰਨੀ ਧਾਰਾਵਾਂ ਠੀਕ ਲਾ ਕੇ ਕਿਸੇ ਨੂੰ ਯੋਗ ਸਜ਼ਾਵਾਂ ਮਿਲਣ, ਥੋੜ੍ਹਾ ਬਹੁਤ ਫਰਕ ਵੀ ਪਵੇ। ਪਿੱਛੇ ਆਪਣੇ ਇੱਕ ਨਿਰਮਲ ਸਿੰਘ ਨਾਂ ਦੇ ਵੀਰ ਦਾ ਕੜਾ ਚੋਰੀ ਹੋਇਆ ਸੀ।
ਲੁੱਟ ਲਿਆ ਉਹਨੂੰ।
ਸੁਣਨ ਚ ਆਇਆ ਵੀ ਉਹ ਬੰਦੇ ਲੋਕੇਟ ਵੀ ਹੋ ਗਏ, ਉਹਨਾਂ ਦੇ ਨਾਂ ਵੀ ਪਤਾ ਲੱਗ ਗਿਆ।
ਜੀ।
ਪਰ ਉਹਨਾਂ ਨੂੰ ਵੀ ਫੜਿਆ ਨਹੀਂ ਜਾ ਰਿਹਾ।
ਇਹ ਵੀ ਪਤਾ ਲੱਗਾ ਆਪਣੇ ਨਗਰ ਦੇ ਹੀ
ਹਾਂ, ਬਿਲਕੁਲ ਜੀ, ਬਿਲਕੁਲ।
ਉਹ ਵਿੱਚ।
ਜਦੋਂ ਇੱਦਾਂ ਦੀ ਘਟਨਾ ਵਾਪਰਦੀ ਹੈ, ਵਿੱਚ ਬੰਦਾ ਨਗਰ ਦਾ ਤਾਂ ਜ਼ਰੂਰ ਹੁੰਦਾ, ਉੱਦਾਂ ਥਰਡ ਪਰਸਨ ਨੂੰ, ਬਾਹਰਲੇ ਪਿੰਡਾਂ ਨੂੰ ਕੀ ਪਤਾ ਲੱਗਦਾ ਵੀ ਇਹ ਬੰਦੇ ਆਏ ਹੋਏ ਨੇ।
ਹਾਂਜੀ,
ਔਰ ਕਮਾਈ ਕਰਨੀ ਕਿੰਨੀ ਔਖੀ ਹੈ। ਉਹ ਵਿਚਾਰੇ ਇੰਨੀਆਂ ਮਿਹਨਤਾਂ ਕਰਕੇ ਜਿੱਥੇ ਸਾਡੇ ਲਈ ਦੁੱਖ ਸੁੱਖ ਦੇ ਵਿੱਚ ਖੜ੍ਹੇ ਹੁੰਦੇ ਆ ਵਿਚਾਰੇ, ਇਹ ਨਿਰਾਸ਼ਾ ਹੋ ਕੇ ਇੱਥੋਂ ਜਾਣ, ਨਿਰਾਸ਼ ਹੋ ਕੇ, ਤਾਂ ਕਿੰਨਾ ਭੈੜਾ ਅਸਰ ਪੈਂਦਾ। ਇਹ ਇਕੱਲੇ ਬਿਲਗੇ ਦੀ ਗੱਲ ਨਹੀਂ ਹੈਗੀ, ਇਕੱਲੇ ਬਿਲਗੇ ਦੀ ਗੱਲ ਨਹੀਂ ਹੈਗੀ, ਇਹ ਤਾਂ ਆਲਾ ਦੁਆਲਾ ਹੀ ਇੱਦਾਂ ਦਾ ਪ੍ਰਬੰਧ ਕਰਕੇ ਹੋ ਗਿਆ, ਕਿਉਂਕਿ ਅਸੀਂ ਸਮਾਜ ਹੀ ਇੰਨਾ ਵਿਗਾੜ ਲਿਆ।
ਹਾਂਜੀ।
ਖੁੱਲ੍ਹੀ ਛੁੱਟੀ ਦੇ ਦਿੱਤੀ ਮਾਪਿਆਂ ਨੇ, ਪ੍ਰਬੰਧ ਨੇ, ਔਰ ਕੋਈ ਕਿਸੇ ਤਰ੍ਹਾਂ ਦਾ ਕੰਟਰੋਲ ਨਹੀਂ ਹੈਗਾ। ਅੱਜ ਅਸੀਂ ਆਪਣੇ ਵੱਲੋਂ ਜੋ ਕਾਰਵਾਈ ਕਰਨੀ ਚਾਹੁੰਦੇ ਸੀ ਉਹ ਕੀਤੀ ਹੈ। ਤੁਹਾਡਾ ਵੀ ਧੰਨਵਾਦ ਹੈ, ਤੁਸੀਂ ਪਹੁੰਚ ਜਾਂਦੇ ਹੋ, ਲੋਕਾਂ ਨੂੰ ਬੜਾ ਸਮਝਾਉਂਦੇ ਹੋ, ਪਰ ਕੋਈ ਅਸਰ ਨਹੀਂ ਹੋ ਰਿਹਾ।
ਇਹ ਜੋ ਮਾਸਟਰ ਜੋਗਿੰਦਰ ਸਿੰਘ ਜੀ, ਇਹ ਅੱਜ ਘਟਨਾ ਵਾਪਰੀ ਹੈ, ਜੋ ਤੁਸੀਂ ਜ਼ਿਕਰ ਕੀਤਾ, ਤੇ ਇਹ ਆਪਾਂ ਨੂੰ ਕਹਿ ਰਹੇ ਆ ਵੀ ਜਿੰਨਾ ਇਹ ਪਹਿਲਾਂ ਲਗਾਤਾਰ ਆ ਰਹੇ ਆ ਮਿਲਣ ਇੱਥੇ ਆਪਣੇ ਭਾਈਚਾਰੇ ਨੂੰ, ਆਪਣੇ ਪਿੰਡ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਤੇ ਇਹ ਨਿਰਾਸ਼ਾ ਮਿਲੀ ਇਹਨਾਂ ਨੂੰ ਇਸ ਘਟਨਾ ਤੋਂ। ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਚਿੰਤਤ ਹਾਂ, ਚਿੰਤਤ ਹਾਂ, ਮੈਂ ਇਕੱਲਾ ਨਹੀਂ
ਜੀ।
ਜਿਹੜੇ ਇੱਥੇ ਦੇ ਜੰਮਪਲ ਨੇ ਉਹਨਾਂ ਨੂੰ ਤਾਂ ਤੇ ਮੋਹ ਆ ਧਰਤੀ ਦਾ,
ਬਿਲਕੁਲ,
ਪਰ ਅਸੀਂ ਉਹਨਾਂ ਦਾ ਤੇ ਮੋਹ ਵੀ ਘਟਾ ਰਹੇ ਹਾਂ, ਤਾਂ ਦੂਸਰੇ ਬੱਚੇ ਇਹਨਾਂ ਦੇ ਕਿੱਦਾਂ ਆਉਣਗੇ? ਬੜੇ ਸੋਚਣ ਦੀ ਗੱਲ ਹੈ ਵੀ ਜਦੋਂ ਬੱਚੇ ਇਹ ਕਾਰਵਾਈ ਸੁਣਨਗੇ, ਹੁਣ ਇਹਨਾਂ ਦੇ ਬੱਚੇ ਦੇਖਣਗੇ, ਕੀ ਕਹਿਣਗੇ ਉਹ, ਕੀ ਸੋਚਣਗੇ? ਬਹੁਤ ਨਿਰਾਸ਼ਵਾਦੀ ਹੋ ਕੇ ਇਹ ਇਕੱਲੇ ਨਹੀਂ ਵਿਚਾਰੇ, ਬਹੁਤ ਘਟਨਾਵਾਂ, ਬੜੀਆਂ ਕੋਠੀਆਂ ਲੁੱਟੀਆਂ ਜਾ ਰਹੀਆਂ, ਕਿਸੇ ਦਾ ਸੈਨੇਟਰੀ ਦਾ ਸਮਾਨ ਨਹੀਂ ਮਿਲਦਾ, ਕਿਸੇ ਦਾ ਘਰਾਂ ਦੇ ਵਿੱਚੋਂ ਜਦੋਂ ਉਹ ਆ ਕੇ ਬਾਹਰੋਂ ਘਰ ਖੋਲ੍ਹਦੇ ਆ, ਉਹ ਘਰ ਖਾਲੀ ਮਿਲਦੇ ਆ। ਮੇਰੀ ਆਪਣੀ ਸੋਚ ਅਨੁਸਾਰ ਤਾਂ ਪ੍ਰਬੰਧ ਹੀ ਨਿੱਘਰ ਗਿਆ ਰਿਪੋਰਟ ਕਰਨ ਜਾਓ, ਉਹ ਵੀ ਫਰਮਾਇਸ਼ ਕਰਕੇ ਰਿਪੋਰਟ ਕਰਨੀ ਪੈਂਦੀ ਹੈ।
ਜੀ।
ਆਮ ਬੰਦੇ ਦੀ ਸੁਣਾਈ ਘੱਟ ਆ। ਬਹੁਤ ਨਿਰਾਸ਼ਾ ਵਾਲੀ, ਤੇ ਅਸੀਂ ਆਪਣੀ ਵੀ ਬਦਕਿਸਮਤੀ ਸਮਝਦੇ ਹਾਂ ਬਈ ਇੱਕ ਤਰ੍ਹਾਂ ਦਾ ਸਾਨੂੰ, ਮੈਂ ਕਹਿੰਦਾ, ਭੈਣਾਂ ਭਰਾਵਾਂ ਤੋਂ ਵਿਛੋੜਿਆ ਜਾ ਰਿਹਾ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।